MP Amritpal Singh De. ਘਰ ਦੇ ਬਾਹਰ ਪਿੰਡ ਦੇ ਵਿੱਚ ਭਾਰੀ ਗਿਣਤੀ ਦੇ ਵਿੱਚ ਪੁਲਿਸ ਦਾ ਘੇਰਾ ਲੱਗਿਆ ਹੋਇਆ ਦੱਸ ਦੇ ਕਿ ਵਾਰਿਸ ਪੰਜਾਬ ਦੇ ਮੁਖੀ ਤੇ ਖਾਲਿਸਤਾਨ ਸਮਰਥਕ ਅੰਮ੍ਰਿਤਪਾਲ ਸਿੰਘ ਦੇ ਪਿਤਾ ਤਰਸੇਮ ਸਿੰਘ ਨੂੰ ਮੰਗਲਵਾਰ ਸਵੇਰੇ ਜਿਹੜੇ ਕਿ ਉਹਨਾਂ ਦੀ ਰਿਹائش ਤੇ ਨਜ਼ਰਬੰਦ ਕਰ ਦਿੱਤਾ ਗਿਆ ਘਰ ਦੇ ਵਿੱਚ ਪੁਲਿਸ ਦੇ ਵੱਲੋਂ ਤਾਂ ਕੁਝ ਹੀ ਦੇਰ ਦੇ ਵਿੱਚ ਭਾਰੀ ਗਿਣਤੀ ਦੇ ਵਿੱਚ ਪੁਲਿਸ ਫੋਰਸ ਉਸ ਦੇ ਪਿੰਡ ਜਿਹੜੇ ਕਿ ਜੱਲੂਪੁਰ ਖੇੜਾ ਪਹੁੰਚ ਰਹੀ ਹੈ ਤੇ ਉਸ ਦੀ ਰਿਹائش ਨੂੰ ਚਾਰੇ ਪਾਸਿਓਂ ਘੇਰ ਲਿਆ ਗਿਆ ਪੂਰੇ ਛਾਵਣੀ ਦੇ ਵਿੱਚ ਤਬਦੀਲ ਹੋਣ ਵਾਲਾ ਹੈਗਾ ਇਹ ਪਿੰਡ ਦੱਸਦੇ ਕਿ ਕੁਝ ਦਿਨ ਪਹਿਲਾਂ ترسےم ਸਿੰਘ ਨੇ ਆਵਾਜ਼ ਉਠਾਈ ਸੀ ਕਿ ਉਹ ਨਵੀਂ ਪਾਰਟੀ ਬਣਾਉਣਗੇ ਆਪਣੀ ਤਾਂ ਪਤਾ ਲੱਗਿਆ ਹੈ ਕਿ ਤਾਂ ਸੇਮ ਜਿਹੜੇ ਕਿ ਉਹਨਾਂ ਦੇ ਪਿਤਾ ਸੀਗੇ ਅਮਰਪਾਲ ਸਿੰਘ ਦੇ ਪਿਤਾ ਉਹਨਾਂ ਨੇ ਆਪਣੇ ਬੇਟੇ ਦੇ ਨਾਲ ਵਿਚਾਰ ਵਟਾਂਦਰਾ ਕਰਨ ਤੋਂ ਬਾਅਦ ਮਾਗੀ ਮੇਲੇ ਦੇ ਦੌਰਾਨ ਨਵੀਂ ਪਾਰਟੀ ਬਣਾਉਣ ਅਤੇ ਇਸ ਦੇ ਉਮੀਦਵਾਰਾਂ ਦਾ ਐਲਾਨ ਕਰਨਾ ਸੀਗਾ ਪਰ ਕੌਮੀ ਇਨਸਾਫ ਮੋਰਚਾ ਦੇ ਵਿੱਚ ਤਰਸੀਮ ਸਿੰਘ ਨੇ ਆਪਣੇ ਸਮਰਥਕਾਂ ਦੇ ਨਾਲ ਪਹੁੰਚਣਾ ਸੀਗਾ ਤੇ ਅਤੇ ਦੇਰ ਰਾਤ ਤੋਂ ਹੀ ਪੁਲਿਸ ਨੇ ਪਿੰਡ ਦੇ ਵਿੱਚ ਇਕੱਠਾ ਹੋਣਾ ਸ਼ੁਰੂ ਕਰ ਦਿੱਤਾ ਸੀਗਾ ਤੇ ਮੰਗਲਵਾਰ ਨੂੰ ਪਿੰਡ ਨੂੰ ਚਾਰੇ ਪਾਸਿਓਂ ਪੁਲਿਸ ਨੇ ਘੇਰ ਲਿਆ ਹੈ ਖਾਸ ਤੌਰ ਦੇ ਉੱਤੇ ਅੰਮ੍ਰਿਤਪਾਲ ਸਿੰਘ ਦੇ ਘਰ ਦੇ ਬਾਹਰ 100 ਤੋਂ ਵੱਧ ਪੁਲਿਸ ਮੁਲਾਜ਼ਮ ਜਿਹੜੇ ਕਿ ਤਾਇਨਾਤ ਕੀਤੇ ਗਏ ਨੇ ਤੇ ਉੱਥੇ ਹੀ ਦੱਸਦੇ ਕਿ ਦੂਜੇ ਪਾਸੇ ਇਸ ਮਾਮਲੇ ਦੇ ਵਿੱਚ ਪੁਲਿਸ ਅਧਿਕਾਰੀਆਂ ਦਾ ਕਹਿਣਾ ਹੈ ਕਿ ਉਹਨਾਂ ਦੀ ਡਿਊਟੀ ਲੱਗੀ ਹੋਈ ਹੈ ਅਤੇ ਡਿਊਟੀ ਦੇ ਤਹਿਤ ਹੀ ਜਿਹੜੇ ਕਿ ਪਿੰਡ ਜੱਲੂਪੁਰ ਖੇੜਾ ਦੇ ਵਿੱਚ ਉਹਨਾਂ ਨੇ ਨਾਕੇਬੰਦੀ ਕੀਤੀ ਹੋਈ ਹੈ ਤੇ ਸਾਰੇ ਪੁਲਿਸ ਅਫਸਰ ਨਾਕਿਆਂ ਦੇ ਉੱਤੇ ਤਾਇਨਾਤ ਨੇ ਤੇ ਕਿਸੇ ਵੀ ਵਿਅਕਤੀ ਨੂੰ ਘਰ ਦੇ ਵਿੱਚ ਨਜ਼ਰਬੰਦ ਨਹੀਂ ਕੀਤਾ ਗਿਆ ਅਗਰ ਕੋਈ ਪੁਲਿਸ ਆਫੀਸਰ ਅਮਰਿਤਪਾਲ ਸਿੰਘ ਦੇ ਜਿਹੜੇ ਕਿ ਘਰ ਗਏ ਨੇ ਤਾਂ ਸਿਰਫ ਚਾਹ ਪਾਣੀ ਪੀਣ ਲਈ ਗਏ ਨੇ ਆਦਰਵਾਇਜ਼ ਉਹਨਾਂ ਨੂੰ ਪਰੇਸ਼ਾਨ ਨਹੀਂ ਕੀਤਾ ਜਾ ਰਿਹਾ ਇਸ ਬਾਬਤ ਉਹਨਾਂ ਨੇ ਕੀ ਕੁਝ ਕਿਹਾ ਹੈਗਾ ਬਾਪੂ ترਸੇਮ ਸਿੰਘ ਨੇ ਅੰਮ੍ਰਿਤਪਾਲ ਸਿੰਘ ਦੇ ਪਿਤਾ ਦੇ ਵੱਲੋਂ ਕੀ ਕੁਝ ਕਿਹਾ ਗਿਆ ਹੈ ਤੇ ਉੱਥੇ ਸੀਨੀਅਰ ਅਧਿਕਾਰੀ ਜਿਹੜੇ ਕਿ ਪੁਲਿਸ ਦੇ ਉਹਨਾਂ ਦੇ ਵੱਲੋਂ ਕੀ ਕੁਝ ਕਿਹਾ ਗਿਆ ਹੈਗਾ ਆਓ ਇੱਕ ਵਾਰ ਸੁਣ ਲੈਂਦੇ ਹਾਂ ਮਨੂਪੁਰ ਹਦਾਇਤ ਹੈ ਕਿ ਤੁਸੀਂ ਨਹੀਂ ਜਾ ਸਕਦੇ ਜੇ ਤੁਸੀਂ ਜਾਣ ਦੀ ਕੋਸ਼ਿਸ਼ ਕਰੋਗੇ ਤਾਂ ਅਸੀਂ ਬਾਈ ਫੋਰਸ ਰੋਕਾਂਗੇ ਤੁਹਾਨੂੰ ਤੇ ਅਸੀਂ ਕੋਈ ਇਹੋ ਜਿਹਾ ਟਕਰਾਅ ਨਹੀਂ ਪੈਣਾ ਚਾਹੁੰਦੇ ਕਿ ਅਸੀਂ ਸੋਚਦੇ ਹਾਂ ਕਿ ਪੰਜਾਬ ਦੇ ਹਾਲਾਤ ਪਹਿਲਾਂ ਹੀ ਇਦਾਂ ਦੇ ਆ ਤੇ ਇਸ ਕਰਕੇ ਤੁਸੀਂ ਅਸੀਂ ਆਪਣੇ ਸਾਥੀਆਂ ਨੂੰ ਅਪੀਲ ਕੀਤੀ ਹੈ ਕਿ ਚਲੋ ਅਸੀਂ ਆਪਣੇ ਸਾਡਾ ਫਰਜ਼ ਬਣਦਾ ਸੀ ਅਸੀਂ ਉਹਨਾਂ ਨੂੰ ਬਹੁਣ ਦੀ ਕੋਸ਼ਿਸ਼ ਕਰਨ ਕਰ ਰਹੇ ਸਾਂ ਪਰ ਇਹਨਾਂ ਨੇ ਸਾਨੂੰ ਧੱਕੇ ਨਾਲ ਸਰਕਾਰ ਇਹ ਸਰਕਾਰ ਦੀ ਜਿਹੜੀ ਆ ਬੜੀ ਗੁੰਡਾਗਰਦੀ ਆ ਕਿ ਜਿਹੜਾ ਕਿ ਜੋ ਮਨੁੱਖ ਦੇ ਅਧਿਕਾਰ ਆ ਜਾਂ ਉਹਨਾਂ ਦਾ ਜਿਹੜਾ ਉਹਨਾਂ ਨੂੰ ਕੁਚਲਿਆ ਜਾ ਰਿਹਾ ਤੇ ਬਹੁਤ ਧੱਕਾਵਾ ਤੇ ਇੱਕ ਪੰਜਾਬ ਚ دہشت ਦਾ ਮਾਹੌਲ ਪੈਦਾ ਕੀਤਾ ਜਾ ਰਿਹਾ ਹੁਣ ਇਸ ਰੋਕਣ ਵਾਸਤੇ ਇੱਕ ਪਰਿਵਾਰ ਦੇ ਜਾਂ 5 7 10 20 ਬੰਦਿਆਂ ਨੂੰ ਇੰਨੀ ਫੋਰਸ ਦੀ ਲੋੜ ਨਹੀਂ ਹੈ ਤੇ ਵੇਖੋ ਕਿਦਾਂ ਇਹ ਇਹ ਚੀਜ਼ ਫੋਰਸ ਇੰਨੀ ਇਕੱਠੀ ਕਰਕੇ ਕੀ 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 ਦਰਸਾਉਣਾ ਚਾਹੁੰਦੇ ਆ ਕਿ ਜਦੋਂ ਕਿ ਇਹਦੇ ਪੰਜਾਬ 'ਚ ਇੰਡਾ ਵੱਡਾ ਨਸ਼ੇ ਦਾ ਨੈਕਸਸ ਚੱਲ ਰਿਹਾ ਵਾ ਉਹਦੇ ਵਾਸਤੇ ਤੁਸੀਂ ਇੰਨਾ ਐਫਰਟ ਕਰੋ ਤੇ ਕੁਝ ਲੋਕਾਂ ਨੂੰ ਕੋਈ ਲੋਕਾਂ ਨੂੰ ਕੋਈ ਸਖਸ਼ਤ ਸੁਖਸ਼ਾ ਸ਼ਾਅਵੇ ਕੋ ਵੱਡਾ ਹੋਰ ਕਈ ਮਸਲੇ ਬਹੁਤ ਤਰ੍ਹਾਂ ਦੇ ਆ ਲੋਕ ਕਈ ਤਰ੍ਹਾਂ ਦੇ ਕਈ ਤਰ੍ਹਾਂ ਨਾਲ ਪੀੜਤ ਆ ਪਰ ਮੇਰੇ ਖਿਆਲ ਆ ਕਿ ਫੋਰਸ ਦੀ ਵੀ ਦਰਵਰ ਤੋਂ ਕਰ ਰਹੀ ਸਰਕਾਰ ਆ ਤੇ ਲੋਕਾਂ ਦੇ ਵੀ ਅਧਿਕਾਰਾਂ ਦਾ ਵੀ ਹਨਨ ਕਰ ਰਹੀ ਆ ਇਹ ਕੌਮੀ ਇਨਸਾਫ ਮੋਰਚ ਚ ਜਾਣਾ ਸਾਰਿਆਂ ਦਾ ਫਰਜ ਬਣਦਾ ਸੀ ਤੇ ਅਸੀਂ ਸਾਰੇ ਸੰਗਤਾਂ ਨੂੰ ਕਈਆਂ ਦਿਨਾਂ ਤੋਂ ਅਪੀਲ ਕਰ ਰਹੇ ਸੀ ਕਿ ਤੁਸੀਂ ਵੱਧ ਤੋਂ ਵੱਧੋ ਦਾ ਇਹ ਸਾਬਣੋ ਤੇ ਮੇਰੇ ਖਿਆਲ ਇੱਕ ਇਸ ਸਰਕਾਰ ਇਹ ਬੁਖਲਾ ਗਈ ਪਤਾ ਨਹੀਂ ਕੀ ਕਾਰਨ ਹੈ ਇੱਕ ਪਾਸੇ ਤੁਸੀਂ ਇਨਸਾਫ ਨਹੀਂ ਦੇ ਰਹੇ ਇਨਸਾਫ ਮੰਗਣ ਵਾਸਤੇ ਵੀ ਤੁਸੀਂ ਇਜਾਜ਼ਤ ਨਹੀਂ ਦੇ ਰਹੇ ਤੇ ਕਿ ਕਿੱਡੀ ਇੱਕ ਪਾਸੇ ਤੁਸੀਂ ਕਹਿ ਰਹੇ ਕਿ ਅਸੀਂ ਲੋਕਤੰਤਰ ਹੈ ਤੇ ਇਹ ਲੋਕਤੰਤਰ ਦੇ ਨਾਂ ਤੇ ਇੱਕ ਲੋਕਤੰਤਰ ਦਾ ਹੀ ਘਾਣ ਕਰ ਰਹੇ ਖੁਦ ਹੀ ਕਰ ਰਹੇ ਲੋਕਤੰਤਰ ਦਾ ਦਹਾਈ ਦੇਣ ਵਾਲੇ ਲੋਕਤੰਤਰ ਦਾ ਘਾਣ ਕਰ ਰਹੇ ਪੁਲਿਸ ਦਾ ਕਹਿਣਾ ਹੈਗਾ ਕਿ ਅਸੀਂ ਘਰ ਦੇ ਵਿੱਚ ਨਜ਼ਰਬੰਦ ਨਹੀਂ ਕੀਤਾ ਉਹਨਾਂ ਨੂੰ ਨਹੀਂ ਇਹ ਤੇ ਹੁਣ ਤੁਸੀਂ ਦੇਖ ਲਓ ਕਿ ਫਿਰ ਇਹ ਪੁਲਿਸ ਆਈ ਕਾਦੇ ਵਾਸਤੇ ਜਾਂਦੇ ਜੇ ਕੋਈ ਹੋਰ ਕੋਈ ਕਾਰਨ ਹੈ ਤਾਂ ਉਹ ਆਪਣਾ ਕਾਰਵਾਈ ਕਰਨ ਤੇ ਜੇ ਸਾਡੇ ਤੇ ਕੋਈ ਹੋਰ ਕੋਈ ਜਨਾਮ ਆ ਤਾਂ ਸਾਨੂੰ ਅਰੈਸਟ ਕਰਨਾ ਸੀ ਤੇ ਉਹਨੂੰ ਕਰਾਤੀ ਕਿਹਾ ਸੀ ਕਿ ਤੁਸੀਂ ਇੰਨੇ ਲੋਕਾਂ ਨੂੰ ਪਰੇਸ਼ਾਨ ਕਰਨ ਨੂੰ ਜਦ ਤੱਕ ਸਾਨੂੰ ਚੁੱਕ ਕੇ ਕਿਤੇ ਸੁੱਟੋ ਫਿਰ ਰਾਤ ਕਿੰਨੇ ਫੋਰਸ ਦੇ ਲੋਕ ਸਾਰੀ ਰਾਤ ਇਹੋ ਜਿਹੀ ਠੰਡ ਵਿੱਚ ਖੜੇ ਆ ਸਾਨੂੰ ਤੇ ਉਹਨਾਂ ਤੇ ਵੀ ਇਹ ਦਰਸਾਉਂਦਾ ਕਿ ਵੱਡੇ ਲੋਕ ਤੋਂ ਆਰਡਰ ਦੇ ਕੇ ਚੁੱਪਚਾਪ ਸੌ ਜਾਂਦੇ ਆ ਤੇ ਇਹ ਕਿ ਬਹੁਤ ਤੱਕਾ ਵਾਏ ਪੰਜਾਬ ਦੇ ਲੋਕਾਂ ਨਾਲ ਕਿ ਉਹ ਆਪਣੇ ਹੱਕਾਂ ਦੀ ਮੰਗ ਵੀ ਨਹੀਂ ਕਰ ਸਕਦੇ ਹੈ ਹੁਣ ਕਿੰਨਾਂ ਅਧਿਕਾਰੀਆਂ ਦੇ ਨਾਲ ਮੀਟਿੰਗ ਜਿਹੜੀ ਤੁਹਾਡੀ ਹੋਈ ਹੈ ਹੁਣ ਇਹ ਡੀਐਸਪੀ ਬਹਾਵਕਾਲਾ ਸਾਹਿਬ ਸੀਗੇ ਉਹਦੇ ਹੈਡ ਤੇ ਉਹਨਾਂ ਨੇ ਉਹਨਾਂ ਦੇ ਥਰੂ ਹੀ ਇਹ ਕਹਿੰਦੇ ਕਿ ਜੇ ਪ੍ਰਸ਼ਾਸਨ ਵੱਲੋਂ ਜੋ ਸਾਨੂੰ ਅਜੇ ਤੱਕ ਕੋਈ ਉਪਰੋਂ ਹਦਾਇਤ ਨਹੀਂ ਕੀ ਅਜੇ ਤੱਕ ਤੁਸੀਂ ਅਸੀਂ ਉਹ ਤਨ ਬੰਦ ਰੱਖਾਂਗੇ ਤੇ ਜੇ ਤੁਸੀਂ ਜਾਣ ਦੀ ਕੋਸ਼ਿਸ਼ ਕਰੋਗੇ ਤਾਂ ਅਸੀਂ ਬਾਈ ਫੋਰਸ ਰੋਕਾਂਗੇ ਪੁਲਿਸ ਦਾ ਕਹਿਣਾ ਹੈਗਾ ਕਿ ਲਾਇਨਡ ਆਰਡਰ ਪੁਲਿਸ ਦਾ ਕਹਿਣਾ ਹੈਗਾ ਕਿ ਲਾਇਨਡ ਆਰਡਰ ਦੀ ਸਥਿਤੀ ਨੂੰ ਦੇਖ ਕੇ ਜਾਂ ਫਿਰ ਇਹਨਾਂ ਵੱਲੋਂ ਕੋਈ ਮਾਰਚ ਦੀ ਕੋਈ ਸੂਚਨਾ ਜਾਂ ਕੋਈ ਇਹੋ ਜੀ ਇਨਫੋਰਮੇਸ਼ਨ ਸ਼ਾਇਦ ਤਾਂ ਕਰਕੇ ਉਹ ਲਾਇਨਡ ਆਰਡਰ ਦੀ ਸਥਿਤੀ ਚਲੋ ਜੇ ਹੋ ਸਕਦਾ ਤੇ ਉੱਥੇ ਕੋਈ ਹੋ ਸਕਦੀ ਹੈ ਇੱਥੇ ਤੇ ਕੋਈ ਲਾਰਡਨਡ ਸਥਿਤੀ ਤੇ ਇੱਥੇ ਤੇ ਇਹੋ ਜਿਹੇ ਇਦਾਂ ਦਾ ਡਰਾਮਾ ਕਰਨ ਦੀ ਲੋੜ ਨਹੀਂ ਕੋਈ ਮਾਰਚ ਕੱਢ ਰਹੇ ਸੀ ਤੁਸੀਂ ਅੱਜ ਜਿੱਥੇ ਦੇ ਰੂਪ ਤੇ ਜਾ ਰਹੇ ਸੀਗੇ ਹਾਂ ਅਸੀਂ ਤੇ ਸੰਗਤਾਂ ਨਾਲ ਲੈ ਕੇ ਜਾ ਰਹੇ ਸੀ ਕਿ ਉਹ ਉਹ ਮੋਰਚੇ ਨੂੰ ਵੱਦ ਤੋਂ ਵੱਧ ਸਾਰੇ ਪੰਜਾਬ ਦੇ ਲੋਕ ਸਮਰਥਨ ਦੇਣ ਤੇ ਉਹ ਮੋਰਚਾ ਫਤਿਹ ਹੋਵੇ ਅੱਛਾ ਬੀਤੇ ਦਿਨੀ ਕਿਸਾਨੀ ਮੋਰਚੇ ਨੂੰ ਲੈ ਕੇ ਤੁਸੀਂ ਕਿਹਾ ਸੀਗਾ ਕਿ ਜਦੋਂ ਮਹਾਪੰਚਾਇਤ ਸੀ ਤੁਸੀਂ ਕਿਹਾ ਉੱਥੇ ਵੱਧ ਤੋਂ ਵੱਧ ਪਹੁੰਚੋ ਉੱਥੇ ਸਮਰਥਨ ਲੈ ਕੇ ਕਿਹਾ ਸੀਗਾ ਤੇ ਉਦੋਂ ਉਦੋਂ ਕੋਈ ਪੁਲਿਸ ਵੱਲੋਂ ਨਹੀਂ ਨਹੀਂ ਅਸੀਂ ਵੀ ਉੱਚ ਦੋ ਵਾਰੀ ਕਾਫੀ ਵੱਡੇ ਤਦਾਦ 'ਚ ਅਸੀਂ ਆਪਣੇ ਸਮਰਥਕਾਂ ਨੂੰ ਲੈ ਕੇ ਮੋਰਚੇ 'ਚ ਵੀ ਗਏ ਹਾਂ ਉਦੋਂ ਸਾਨੂੰ ਕੋਈ ਕਿਸੇ ਨੇ ਨਹੀਂ ਰੋਕਿਆ ਤੇ ਕੋਈ ਕੋਈ ਇਦਾਂ ਦੀ ਕੋਈ ਗੱਲ ਨਹੀਂ ਹੋਈ ਤੇ ਅਸੀਂ ਕੀ ਤਰਕ ਤੁਸੀਂ ਰੱਖਿਆ ਪੁਲਿਸ ਦੇ ਪੂਰੇ ਔਰ ਕੀ ਕਹਿਣਾ ਉਹਨਾਂ ਦਾ ਤੇ ਤਰਕ ਤੇ ਅਸੀਂ ਉਹ ਰੱਖਿਆ ਕਿ ਇਹ ਤੇ ਇੱਕ ਮਨੁੱਖੀ ਅਧਿਕਾਰਾਂ ਦਾ ਮਸਲਾ ਵਾਏ ਤੁਸੀਂ ਜਾਣ ਨੂੰ ਲੈ ਕੇ ਜੀ ਅੱਜ ਜਿਹੜਾ ਤੁਸੀਂ ਜਾਣ ਨੂੰ ਕਹੇਗਾ ਕੀ ਗੱਲਬਾਤ ਹੋਈ ਜਣੀ ਮੀਟਿੰਗ ਦੇ ਵਿੱਚ ਮੀਟਿੰਗਸ ਤੇ ਉਹੀ ਗੱਲਬਾਤ ਹੋਈ ਉਹ ਕਹਿੰਦੇ ਕਿ ਸਾਨੂੰ ਹਦਾਇਤ ਹੈ ਕਿ ਅਸੀਂ ਤੁਹਾਨੂੰ ਨਹੀਂ ਜਾਣ ਦੇਵਾਂਗੇ ਕਦੋਂ ਤੱਕ ਹੈ ਉਹ ਕਹਿੰਦੇ ਜਨਤਕ ਉੱਪਰੋਂ ਸਰੋਂ ਆਰਡਰ ਨਹੀਂ ਆਉਂਦਾ ਤੁਹਾਨੂੰ ਕੱਲਿਆਂ ਨੂੰ ਨਜ਼ਰਬੰਦ ਕੀਤਾ ਗਿਆ ਜਾਂ ਹੋਰ ਵੀ ਆਗੂ ਨੂੰ ਨਜ਼ਰਬੰਦ ਕੀਤਾ ਗਿਆ ਨਹੀਂ ਹੋਰ ਤੇ ਪਤਾ ਨਹੀਂ ਹੁਣ ਇਹ ਤੁਹਾਨੂੰ ਸਭ ਤੋਂ ਜ਼ਿਆਦਾ ਪਤਾ ਹੋ ਸਕਦਾ ਆਪਣੇ ਸੋਰਸ ਦੇ ਥਰੂ ਸਾਨੂੰ ਇਹਨਾਂ ਪਤਾ ਲੱਗਾ ਕਿ ਕਾਫੀ ਲੋਕਾਂ ਨੂੰ ਰੋਕਿਆ ਗਿਆ ਵਾ ਤੰਦੇ ਸਾਥੀਆਂ ਨੂੰ ਕਿਸੇ ਕੋਲ ਇਨਫੋਰਮੇਸ਼ਨ ਹੈਗੀ ਇਹੋ ਜੀ ਕਿ ਉਹਨਾਂ ਨੂੰ ਵੀ ਨજર ਬੰਦ ਕੀਤਾ ਗਿਆ ਨਹੀਂ ਇਦਾਂ ਦੀ ਤਾਂ ਕੋਈ ਨਹੀਂ ਮੇਰੇ ਖਿਆਲ ਅਜੇ ਸਾਡੀ ਨਜ਼ਰ ਚ ਨਹੀਂ ਗਈ ਮੇਰੇ ਖਿਆਲ ਅਕਿ ਜੋ ਮੇਨ ਮੇਨ ਬੰਦਿਆਂ ਨੂੰ ਸ਼ਾਇਦ ਹੋ ਸਕਦਾ ਕਿ ਉਹਨਾਂ ਤੇ ਵੀ ਨજર ਰੱਖੀ ਜਾਂਦੀ ਹੋਵੇ ਜੀ ਕੀ ਜਲ ਕੋ ਖੜਦੇ ਇਸ ਕੀ ਕਾਰਨ ਹੈਗਾ ਇਹ ਸਾਡੀ ਲਾਅ ਐਂਡ ਆਰਡਰ ਡਿਊਟੀ ਲਈ ਆਈ ਹੈ ਜੀ ਫੋਰਸ ਇਥੇ ਇਹ ਜਿਹੜਾ ਜਗਾ ਹੈਗਾ ਹੁਣ ਖਾਸ ਕਰ ਜਿਹੜਾ ਨਾਕੇਬੰਦੀ ਚੱਲੀ ਜਾਂ ਫਿਰ ਭਾਰੀ ਪੰਨ ਜਿਹੜਾ ਤਾਂ ਜੱਲੂਪੁਰ ਖੇੜਾ ਪਿੰਡ ਪੰਡਾ ਜੀ ਇੱਥੇ ਡਿਊਟੀ ਆਈ ਹੋਈ ਹੈ ਕੋਈ ਸਾਡੀ ਕੋਈ ਇਨਪੁਟ ਹੁੰਦੀ ਹੈ ਉਹ ਦੇ ਅਕੋਰਡਿੰਗ ਅਸੀਂ ਫਿਰ ਫੋਰਸ ਮੋਬਾਈਲਾਈਜ਼ ਕਰਦੇ ਹਾਂ ਹੁਣ ਜਿਹੜਾ ਹੈਗਾ ਕਿੱਥੇ ਆਊਟਸਾਈਡ ਤੋਂ ਸਿਕਲੋਟੇ ਹੋ ਜੀ ਜੱਲੂਪੁਰ ਖੇੜਾ ਪਿੰਡ ਹੈ ਜੀ ਕਿਹਨਾਂ ਦੇ ਘਰ ਦੇ ਮੁੰਰੇ ਜਿਹੜਾ ਹੈ ਘਰ ਇੱਥੇ ਉਹਨਾਂ ਦਾ ਵੀ ਹੈਗਾ ਜੀ ਸਰ ਅਮਰਿਤਪਾਲ ਸਿੰਘ ਤੇ ਬਾਕੀ ਇਹ ਤੇ ਚੌਂਕ 'ਚ ਖੜੇ ਸੀ ਪਰ ਜਦੋਂ ਆਊਟਸਾਈਡ ਹੀ ਲਗਾਈ ਗਈ ਕਿ ਇਨਪੁਟ ਕਿਸ ਤਰ੍ਹਾਂ ਦੀ ਹੈਗੀ ਜਿਹਦੇ ਕਾਰਨ ਕੋਈ ਇਨਪੁ ਕੀ ਕੋਈ ਨਜ਼ਰਬੰਦ ਕੀਤਾ ਗਿਆ ਹੈਗਾ ਜੀ ਐਸਾ ਕੁਛ ਨਹੀਂ ਜੀ ਤੁਸੀਂ ਦੇਖੋ ਇਸ ਤੋਂ ਬਾਹਰ ਬੈਠੇ ਨਜ਼ਰਬੰਦ ਤੇ ਤਾਂ ਹੁੰਦਾ ਜੀ ਅਸੀਂ ਉਹਨਾਂ ਨੂੰ ਡੀਟੇਨ ਕੀਤਾ ਹੋਇਆ ਨਹੀਂ ਪੁਲਿਸ ਫੋਰਸ ਅੰਦਰ ਹੀ ਬੈਠੀ ਸੀ ਜੀ ਸਹੀ ਨਹੀਂ ਉਹ ਤੇ ਉਹਨਾਂ ਕੋਲ ਕਿਤੇ ਕੁਝ ਚਾਦਰ ਕਾ ਪੀ ਰਹੇ ਹੋਣੇ ਜੀ ਐਸਾ ਕੁਛ ਨਹੀਂ ਆਫਸਰ ਤੇ ਦੇਖੋ ਸਾਰੇ ਬਾਹਰ ਉਹਨਾਂ ਦਾ ਕਹਿਣਾ ਹੈਗਾ ਜੀ ਅਸੀਂ ਕੌਮੀ ਇਨਸਾਫ ਮੋਰਚੇ ਦੇ ਵਿੱਚ ਸ਼ਾਮਲ ਹੋਣ ਜਾ ਰਹੇ ਸੀਗੇ ਤੇ ਸ਼ਾਇਦ ਤਾਂ ਕਰਕੇ ਪੁਲਿਸ ਨੇ ਜਿਹੜਾ ਹੈਗਾ ਉਹਨਾਂ ਨੂੰ ਰੋਕਿਆ ਹੈਗਾ ਔਰ ਬਕਾਇਦਾ ਉਹਨਾਂ ਨੂੰ ਲੱਗਦਾ ਹੈਗਾ ਵੈਸੇ ਐਸ ਸੱਚ ਕੋਈ ਨਹੀਂ ਸਾਨੂੰ ਕੋਈ ਐਸ ਸੱਚ ਕੋਈ ਨਹੀਂ ਬਾਕੀ ਮੈਂ ਚਾਹ ਰਿਹਾ ਹਾਂ ਬੁਲਾ ਰਹੇ ਹਾਂ ਉ